ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਨਵਾਂ ਵਿਸ਼ਾ ਸ਼ੁਰੂ ਹੋਇਆ ਸੀ, ਪਾਠ ਨੰਬਰ 19। ਪਾਠ ਦਾ ਨਾਮ ਸੀ ਸੱਚ ਦਾ ਪੁਜਾਰੀ। ਆ ਇੱਕ ਜੀਵਨੀ ਹੈ, ਹਰਭਜਨ ਸਿੰਘ ਹੁੰਦਲ ਇਹਦੇ ਲੇਖਕ ਹਨ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਸੱਚ ਦਾ ਪੁਜਾਰੀ। ਮਹਾਤਮਾ ਗਾਂਧੀ ਜੀ ਦਾ ਨਾਮ ਕੌਣ ਨਹੀਂ ਜਾਣਦਾ ਬਈ? ਸਾਰੇ ਲੋਕਾਂ ਨੂੰ ਪਤਾ ਹੈ ਮਹਾਤਮਾ ਗਾਂਧੀ ਜੀ ਦਾ, ਜਿਨ੍ਹਾਂ ਦੇ ਇਹਨਾਂ ਦੇ ਨਾਮ ਬਾਰੇ ਕਿਹਨੂੰ ਮਾਲੂਮ ਨਹੀਂ। ਤੇ ਮਹਾਤਮਾ ਗਾਂਧੀ ਜੀ ਦਾ ਨਾਮ ਕੌਣ ਨਹੀਂ ਜਾਣਦਾ? ਆਪ ਨੂੰ ਰਾਸ਼ਟਰਪਿਤਾ ਵੀ ਕਿਹਾ ਜਾਂਦਾ ਹੈ ਵੀ ਮਹਾਤਮਾ ਗਾਂਧੀ ਨੂੰ ਕੀ ਰਾਸ਼ਟਰਪਿਤਾ ਕਿਹਾ ਜਾਂਦਾ ਹੈ। ਲੋਕ ਆਪ ਨੂੰ ਬਾਪੂ ਵੀ ਕਹਿੰਦੇ ਹਨ। ਕਿਸ ਨੂੰ ਵੀ? ਮਹਾਤਮਾ ਗਾਂਧੀ ਨੂੰ। ਆਪ ਜੀ ਦਾ ਪੂਰਾ ਨਾਮ ਮੋਹਨਦਾਸ ਕਰਮਚੰਦ ਗਾਂਧੀ ਸੀ। ਵੀ ਕਿਹਦਾ? ਬਾਪੂ ਗਾਂਧੀ ਜੀ ਦਾ। ਆਪ ਜੀ ਦਾ ਜਨਮ 2 ਅਕਤੂਬਰ 1869 ਨੂੰ ਗੁਜਰਾਤ ਪ੍ਰਦੇਸ਼ ਦੇ ਪੋਰਬੰਦਰ ਵਿੱਚ ਸ੍ਰੀ ਕਰਮਚੰਦ ਗਾਂਧੀ ਦੇ ਘਰ ਹੋਇਆ। ਕਰਮਚੰਦ ਗਾਂਧੀ ਦੇ ਘਰ ਹੋਇਆ। ਇਹਨਾਂ ਦੇ ਪਿਤਾ ਦਾ ਨਾਮ ਕਰਮਚੰਦ ਗਾਂਧੀ ਸੀ ਤੇ ਮਾਤਾ ਦਾ ਨਾਮ ਕੀ ਸੀ? ਪੁਤਲੀ ਬਾਈ। ਤੇ ਇਹਨਾਂ ਦੀ ਵਾਈਫ ਦਾ ਨਾਮ ਕੀ ਸੀ? ਕਸਤੂਰਬਾ ਗਾਂਧੀ। ਤੇ ਇਨਕਾ ਜਨਮ ਹੋਇਆ ਸੀ ਗੁਜਰਾਤ ਪ੍ਰਾਂਤ ਦੇ ਪੋਰਬੰਦਰ ਵਿੱਚ ਹੋਇਆ ਸੀ। ਤੁਹਾਨੂੰ ਸਾਰਿਆਂ ਨੂੰ ਮਾਲੂਮ ਹੈ, ਸਾਡੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਵੀ ਗੁਜਰਾਤ ਤੋਂ ਬਿਲੋਂਗ ਕੀਤਾ ਸੀ। ਤੋ ਵੇਖੋ ਜੀ, ਹੋਰ ਕੀ ਦੱਸਿਆ ਸੀ? ਘਰ ਹੋਇਆ। ਸਾਨੂੰ ਇਹਨਾਂ ਗੱਲਾਂ ਬਈ ਇਹਨਾਂ ਦਾ ਨਾਮ ਕੀ? ਮੋਹਨਦਾਸ ਕਰਮਚੰਦ ਗਾਂਧੀ ਸੀ। ਇਹਨਾਂ ਦੇ ਪਿਤਾ ਦਾ ਨਾਮ, ਸੋ ਇਹਨਾਂ ਦਾ ਪੂਰਾ ਨਾਮ ਮੋਹਨਦਾਸ ਕਰਮਚੰਦ ਗਾਂਧੀ ਸੀ ਤੇ ਇਹਨਾਂ ਦੇ ਪਿਤਾ ਦਾ ਨਾਮ ਕਰਮਚੰਦ ਸੀ, ਇਹਨਾਂ ਦੀ ਮਾਤਾ ਦਾ ਨਾਮ ਪੁਤਲੀ ਬਾਈ, ਇਹਨਾਂ ਦੀ ਵਾਈਫ ਦਾ ਨਾਮ ਕਸਤੂਰਬਾ ਗਾਂਧੀ ਸੀ। ਇਹਨਾਂ ਦਾ ਜਨਮ 2 ਅਕਤੂਬਰ 1869 ਨੂੰ ਹੋਇਆ। ਸਾਨੂੰ ਇਹਨਾਂ ਗੱਲਾਂ ਦਾ ਪਤਾ ਇਹਨਾਂ ਦੀ ਆਪ ਦੀ ਲਿਖੀ ਹੋਈ ਜੀਵਨੀ ਤੋਂ ਲੱਗਦਾ ਹੈ। ਇਹਨੂੰ ਪਤਾ ਲੱਗਦਾ ਹੈ, ਇਹਨਾਂ ਦੀ ਜੀਵਨੀ ਤੋਂ ਜੋ ਲਿਖੀ ਹੋਈ ਸੀ, ਉਹਨਾਂ ਤੋਂ ਇਨ ਗੱਲਾਂ ਦਾ ਪਤਾ ਲੱਗਦਾ ਹੈ। ਇਸ ਜੀਵਨ ਕਹਾਣੀ ਦਾ ਨਾਮ ਹੈ ਕੀ ਸਵੇ? ਸੱਚ ਬਾਰੇ ਮੇਰੇ ਅਨੁਭਵ, ਸੱਚ ਬਾਰੇ ਸਾਡੇ ਅਨੁਭਵ। ਬਈ ਇੰਗਲਿਸ਼ ਨੂੰ ਕੀ ਕਹਿੰਦੇ? My Experiments with Truth। ਸਿਆਣੀ ਉਮਰ ਵਿੱਚ ਗਾਂਧੀ ਜੀ ਨੇ ਅਨੁਭਵ ਕਰ ਲਿਆ ਸੀ ਕਿ ਮਨੁੱਖ ਦੇ, ਜਦੋਂ ਉਹ ਸਿਆਣੀ ਉਮਰ ਹੋਈ ਸੀ, ਉਹਨਾਂ ਨੂੰ ਇਹ ਜਾਣ ਲਿਆ ਸੀ, ਉਹਨਾਂ ਨੂੰ ਮਾਲੂਮ ਹੋਇਆ ਸੀ ਕਿ ਮਨੁੱਖ ਦੇ ਜੀਵਨ ਦਾ ਸਭ ਤੋਂ ਵੱਡਾ ਟੀਚਾ ਕੀ ਹੈ। ਸਭ ਤੋਂ ਵੱਡਾ ਟੀਚਾ ਕੀ ਹੈ ਬਈ ਮਨੁੱਖ ਦੇ ਜੀਵਨ ਦਾ? ਸੱਚ ਦੀ ਖੋਜ ਕਰਨਾ, ਸੱਚ ਬੋਲਣਾ ਅਤੇ ਸੱਚ ਨੂੰ ਸਵੀਕਾਰ ਕਰਨਾ। ਆ ਇਹਨਾਂ ਨੂੰ ਜਾਣ ਲਿਆ ਸੀ। ਇਸ ਲਈ ਆਪਣੀ ਜੀਵਨ ਕਥਾ ਦਾ ਨਾਮ ਵੀ ਆਪ ਨੇ ਸੱਚ ਬਾਰੇ ਮੇਰੇ ਅਨੁਭਵ ਰੱਖਿਆ ਸੀ। ਕਿਹਨੇ? ਮਹਾਤਮਾ ਗਾਂਧੀ ਜੀ ਨੇ। ਇਸ ਪੁਸਤਕ ਵਿੱਚ ਗਾਂਧੀ ਜੀ ਨੇ ਆਪਣੇ ਜੀਵਨ ਦੀਆਂ ਗੱਲਾਂ ਨੂੰ ਸੱਚ-ਸੱਚ ਬਿਆਨ ਕੀਤਾ ਹੈ।
ਇਸ ਪਾਠ ਬਾਰੇ ਹੋਰ ਵਿਸਤਾਰ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਅੱਗੇ ਵਾਲੀ ਕੱਖਿਆ ਵਿੱਚ ਦੱਸਾਂਗਾ। ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life te maa boli Punjabi channel ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਅੱਜ ਦੀ Punjabi ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਇੱਕ ਵਾਰ ਹੋਰ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।